ਕੀ ਹਾਲ ਚਾਲ ਜੋ? ਠੀਕ ਠਾਕ ਹੋ ਸਾਰੇ ਭਰਾ? ਉਮੀਦ ਕਰਦਾ ਸਾਰੇ ਮੇਰੇ ਭਰਾ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਆਜੋ, ਅੱਜ ਤੁਹਾਨੂੰ ਵੀਡੀਓ ਘੈਂਟ ਦਿਖਾਉਣ ਲੱਗੇ ਆਂ। ਅੱਜ ਆਪਾਂ ਖੜ੍ਹੇ ਭਾਰਤਮਾਲਾ ਰੋਡ, ਜਿਹੜਾ ਨਵਾਂ ਪੰਜਾਬ ਦੇ ਵਿੱਚ ਦੀ ਬਣਦਾ ਪਿਆ, ਠੀਕ ਹੈ, ਉਹਦੇ ਉੱਪਰ ਖੜ੍ਹੇ ਹੋਏ ਆਂ ਆਪਾਂ। ਆਹ ਦੇਖ ਲਓ, ਠੀਕ ਹੈ, ਇੱਥੇ ਪਾਣੀ ਲਾਉਣ ਆਏ ਸੀਗੇ, ਆਹ ਦੇਖ ਲਓ। ਤੇ ਪਾਣੀ ਲਾਉਣ ਆਏ ਸੀਗੇ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਤੁਹਾਨੂੰ ਦਿਖਾ ਲਈਏ ਆਪਾਂ ਵੀ ਜਿਹੜਾ ਭਾਰਤਮਾਲਾ ਰੋਡ ਆਪਣੇ ਪੰਜਾਬ ਦੇ ਵਿੱਚ ਦੀ ਨਵਾਂ ਬਣਦਾ ਪਿਆ, ਤਿਆਰ ਹੁੰਦਾ ਪਿਆ, ਉਹ ਤੁਹਾਨੂੰ ਦਿਖਾ ਦਈਏ ਕਿੰਨਾ ਕੁ ਤਿਆਰ ਹੋ ਗਿਆ, ਕਿੰਨਾ ਕੁ ਮੰਨ ਲਓ ਬਣ ਗਿਆ, ਕਿੰਨਾ ਕੁ ਅਜੇ ਹੋਰ ਬਣਦਾ ਪਿਆ। ਆਹ ਦੇਖ ਲਓ, ਠੀਕ ਹੈ। ਜਿੰਨੀ ਵੀ ਸਰਕਾਰ ਨੇ ਜ਼ਮੀਨ ਐਕਵਾਇਰ ਕੀਤੀ ਸੀ, ਉਹ ਪਾਸੇ ਕੰਧਾਂ ਕੁੰਧਾਂ ਕਰਕੇ ਚਾਰ ਦੀਵਾਰੀ ਕਰਤੀ ਹੈ ਦੋ ਸਾਈਡਾਂ ਤੇ, ਠੀਕ ਹੈ, ਉਹ ਦੇਖ ਲਓ। ਤੇ ਬਾਕੀ ਅਜੇ ਚੱਲਦਾ ਪਿਆ ਕੰਮ, ਆਹ ਦੇਖ ਲਓ। ਉਹ ਅੱਗੇ ਥੋੜ੍ਹਾ ਜਿਹਾ ਬਣ ਕੇ ਤਿਆਰ ਹੋ ਚੁੱਕਾ, ਵਿੱਚ ਗਰਿੱਲ ਵਗੈਰਾ ਲੱਗਦੀ ਪਈ ਏ। ਤੇ ਬਾਕੀ ਆਹ ਜਿਹੜਾ ਅਜੇ ਚੱਲਦਾ ਪਿਆ, ਠੀਕ ਹੈ। ਤੇ ਮੇਰੇ ਭਰਾ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਪੰਜਾਬ ਦੇ ਕਿਹੜੇ ਕਿਹੜੇ ਮੰਨ ਲਓ ਸ਼ਹਿਰਾਂ ਦੇ ਵਿੱਚ ਦੀ ਕਿਹੜੇ ਕਿਹੜੇ ਬੰਦੇ ਆਪਣੇ ਨਾਲ ਜੁੜੇ ਨੇ, ਜਿਨ੍ਹਾਂ ਦੇ ਕੋਲ ਦੀ ਇਹ ਭਾਰਤਮਾਲਾ ਰੋਡ ਲੰਘਿਆ ਵਾ, ਠੀਕ ਹੈ। ਸਾਡੇ ਇੱਥੇ ਮੰਨ ਲਓ ਮੋਗੇ ਦੇ ਕੋਲ ਦੀ, ਜਦੋਂ ਮੋਗੇ ਦੇ ਵਿੱਚ ਦੀ ਗਿਆ ਵਾ, ਠੀਕ ਹੈ। ਇਹ ਸਾਡੇ ਤਾਂ ਤੁਹਾਨੂੰ ਪਤਾ ਵੇ, ਸਾਡੇ ਪਿੰਡ ਦੇ ਵੀ ਕੋਲ ਸੀਗਾ ਤੇ ਚਲੋ ਆਪਾਂ ਤੁਹਾਨੂੰ ਦਿਖਾ ਦੇਣ ਲੱਗੇ ਆਂ। ਬਹੁਤ ਬੰਦੇ ਕਹਿੰਦੇ ਨੇ ਵੀ ਮੰਨ ਲਓ ਵੱਡੇ ਰੋਡ ਆ ਗਏ ਨੇ, ਵੱਡੇ ਰੋਡ ਨਿਕਲਣ ਕਰਕੇ ਏਰੀਆ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਜਾਂਦਾ ਏਰੀਆ, ਮੰਨ ਲਓ ਕੋਈ ਬਹੁਤ ਕੁਛ ਲੋਕੀ ਕਹਿੰਦੇ ਨੇ, ਪਰ ਮੇਰੇ ਹਿਸਾਬ ਨਾਲ ਜਿੱਥੇ ਲੋਕਾਂ ਨੂੰ, ਕਿਸਾਨਾਂ ਨੂੰ ਇਹਦਾ ਫਾਇਦਾ ਹੋਇਆ ਵਾ ਤੇ ਉੱਥੇ ਨਾਲ ਦੀ ਨਾਲ ਨੁਕਸਾਨ ਵੀ ਬਹੁਤ ਹੋਇਆ, ਠੀਕ ਹੈ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਆਹ ਜਿਹੜੀ ਇੰਨੀ ਕੁ ਜ਼ਮੀਨ ਜਿਹੜੀ ਥੋੜ੍ਹੀ ਜਿਹੀ ਬਚ ਗਈ, ਆਹ ਜਿਹੜਾ ਇੰਨੀ ਜ਼ਮੀਨ ਜਿਹੜੀ ਬਚ ਗਈ, ਥੋੜ੍ਹੀ ਥੋੜ੍ਹੀ ਜ਼ਮੀਨ ਜਿਹੜੀ ਇੱਧਰ ਬਚ ਗਈ। ਆ ਜਾ ਪੁੱਤ ਓਏ, ਆ ਤੁਰੋ ਚੱਲੀਏ। ਜਿਹੜੀ ਆ ਥੋੜ੍ਹੀ ਥੋੜ੍ਹੀ ਜ਼ਮੀਨ ਆਪਣੀ ਇੱਧਰ ਦੋ ਸਾਈਡਾਂ ਦੇ ਵਿੱਚੋਂ ਮੰਨ ਲਓ ਰਹਿ ਗਈ ਏ, ਉਹਨੂੰ ਦੋ ਜਗ੍ਹਾ ਤੇ ਵਾਹੀ ਕਰਨੀ ਬਹੁਤ ਜ਼ਿਆਦਾ ਔਖੀ ਹੁੰਦੀ ਹੈ, ਠੀਕ ਹੈ। ਤੇ ਚਲੋ ਬਾਕੀ ਜਿੰਨਾ ਵੀ ਹੈਗਾ ਵਾ ਵੀ ਜਿਹੜਾ, ਬਾਕੀ ਚਲੋ ਜਿੰਨਾ ਵੀ ਆਪਣੇ ਰੋਡ ਨਿਕਲਿਆ ਵਾ, ਹੋ ਸਕਦਾ ਆਪਣਾ ਇਹ ਜਿਹੜੀਆਂ ਜ਼ਮੀਨਾਂ ਨੇ ਨਾਲ ਇਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹਨਾਂ ਦੀ ਜ਼ਿਆਦਾ ਫਾਇਦਾ ਹੋ ਜੇ, ਆਪਾਂ ਨੂੰ ਕਿਸਾਨਾਂ ਨੂੰ ਫਾਇਦਾ ਹੋ ਜੇ। ਇਸ ਟਾਈਮ ਤਾਂ ਔਖਾ ਹੀ ਹੈ ਕਿਉਂਕਿ ਦੋ ਪਾਸੇ ਖੇਤੀ ਕਰਨਾ ਬਹੁਤ ਔਖਾ। ਤੇ ਬਾਕੀ ਆਹ ਦੇਖ ਲਓ ਅੱਗੇ ਜਾ ਕੇ, ਆਹ ਜਿਹੜਾ ਅਜੇ ਚੱਲਦਾ ਪਿਆ ਕੰਮ, ਠੀਕ ਹੈ। ਤੇ ਇੱਥੇ ਜਿੱਥੇ ਕੰਮ ਚੱਲਦਾ ਪਿਆ ਜੇ, ਮੈਨੂੰ ਲੱਗਦਾ ਪੂਰਾ ਤਿਆਰ ਹੋਣ ਨੂੰ ਇਹ ਰੋਡ ਅਜੇ ਕੋਈ ਸਮਾਂ ਹੋਰ ਲੱਗੂਗਾ। ਤੇ ਜਿਵੇਂ ਜਿਵੇਂ ਅੱਗੇ ਬਣੀ ਜਾਊਗਾ, ਕੰਪਲੀਟ ਹੋਈ ਜਾਊਗਾ, ਤੁਹਾਨੂੰ ਸਾਰਾ ਮੰਨ ਲਓ ਬਲੌਗ ਜ਼ਰੂਰ ਦਿਖਾਵਾਂਗੇ ਆਪਾਂ, ਠੀਕ ਹੈ। ਤੇ ਬਾਕੀ ਆਪੋ ਦੇ ਦੱਸਿਓ ਕਮੈਂਟ ਕਰਿਓ ਜਰੂਰ ਵੀ ਤੁਹਾਡੇ ਕਿਹੜੇ ਕਿਹੜੇ ਸੱਜਣਾ ਮਿੱਤਰਾਂ ਦੇ, ਮੰਨ ਲਓ ਪਿੰਡਾਂ ਦੇ ਕੋਲ ਦੀ ਇਹ ਰੋਡ ਲੰਘਿਆ ਵਾ, ਠੀਕ ਹੈ। ਤੇ ਆਹ ਦੇਖ ਲਓ, ਜਿਨ੍ਹਾਂ ਨੇ ਨਹੀਂ ਦੇਖਿਆ ਸੀਗਾ ਭਾਰਤ ਮਾਲਾ ਰੋਡ, ਇਹ ਸਾਡੇ ਤਾਂ ਬਿਲਕੁਲ ਮੰਨ ਲਓ ਘਰਾਂ ਦੇ ਕੋਲ ਦੀ ਇਹ ਬਣਿਆ। ਤੇ ਆਹ ਵੇਖ ਲਓ ਪੁਲ, ਠੀਕ ਆ। ਤੇ ਆਹ ਜਿਹੜੀ ਕਰਤੀ ਕੰਧ ਇਹਨਾਂ ਨੇ ਚਾਰ ਦੀਵਾਰੀ, ਇਹ ਨਹੀਂ ਹੈਗਾ ਕੋਈ ਪਸ਼ੂ ਵਗੈਰਾ ਜਿਵੇਂ ਮਰਜ਼ੀ ਤੁਰੇ ਫਿਰਨਗੇ ਉੱਪਰ। ਤੇ ਠੀਕ ਹੈ ਦੋਸਤੋ, ਆਏ ਕਰਿਓ ਕਮੈਂਟ। ਪਤੰਦਰ ਦਿਆ, ਹੌਲੀ ਮੋਟਰਸਾਈਕਲ ਲੈ ਜਾ। ਅਸੀਂ ਮੋਟਰਸਾਈਕਲ ਤੇ ਆਏ ਹੋਏ ਸੀਗੇ, ਠੀਕ ਹੈ। ਤੇ ਕਰਿਓ ਕਮੈਂਟ ਆਪੋ ਆਪਣੇ, ਦੱਸਿਓ ਕਿਹੜੇ ਸੱਜਣਾ ਮਿੱਤਰਾਂ ਦਾ, ਕਿੰਨਾ ਕਿੰਨਾ ਦੇ ਪਿੰਡਾਂ ਦੇ ਕੋਲ ਦੀ ਇਹ ਜਿਹੜਾ ਰੋਡ। ਠੀਕ ਹੈ ਦੋਸਤੋ, ਜਿਉਂਦੇ ਵੱਸਦੇ ਰਹੋ।
ਮੈਂ ਨਹੀਂ ਸਾਈਡ ਤੇ।